ਮੇਰਾ ਨਾਮ ਜੀ ਇਕਬਾਲ ਸਿੰਘ ਆ, ਮੈਂ ਜੁਆਇੰਟ ਸੈਕਟਰੀ ਹਾਂ ਕਿਸਾਨ ਵਿੰਗ ਦਾ ਆਮ ਆਦਮੀ ਪਾਰਟੀ ਤੋਂ। ਬਾਕੀ ਇੱਥੇ ਜੋ ਨਹਿਰ ਟੁੱਟੀ ਆ, ਮੈਂ ਇਹ ਗੱਲ ਨੋਟ ਕੀਤੀ ਆ ਵੀ ਜੋ ਸਰਕਾਰਾਂ ਨੇ ਉਹ ਕਿਸਾਨਾਂ ਵਾਸਤੇ ਬੜਾ ਚੰਗਾ ਕਰਦੀਆਂ ਨੇ। ਭਗਵੰਤ ਮਾਨ ਸਰਕਾਰ ਬੜਾ ਵਧੀਆ ਕਰ ਰਹੀ ਹੈ ਵੀ ਕਿਸਾਨਾਂ ਨੂੰ ਪਾਣੀ ਨਹਿਰੀ ਮਿਲੇ ਤੇ ਬਿਜਲੀ ਦੀ ਖਪਤ ਵੀ ਘਟੇ ਤੇ ਇੱਕ ਜਿਹੜਾ ਧਰਤੀ ਹੇਠਲਾ ਪਾਣੀ ਉਹਦੀ ਵੀ ਬਚਤ ਹੋਵੇ। ਪਰ ਕੀ ਆ ਵੀ ਜਿਹੜਾ ਸਾਡਾ ਜਿਹੜਾ ਸ਼ਾਸਨ ਪ੍ਰਸ਼ਾਸਨ ਆ ਨਾ, ਇਹ ਸਰਕਾਰ ਨੂੰ ਫੇਲ ਕਰਨ ਤੇ ਤੁਲਿਆ ਹੋਇਆ ਵਾ। ਇਹਨਾਂ ਨੇ ਹੁਣ ਜਿਹੜੀ ਇਹਦੀ ਸਫਾਈ ਆ ਉਹਦੇ ਪੈਸੇ ਸਾਰੇ ਰਗੜ ਲਏ ਨੇ, ਪਰ ਇਹ ਆ ਵੀ ਨਹਿਰ ਦੀ ਸਫਾਈ ਨਹੀਂ ਕੀਤੀ। ਪੁਲ ਚੋਕ ਹੋਣ ਦੇ ਕਾਰਨ ਨਹਿਰ ਟੁੱਟ ਗਈ ਆ। ਨਹਿਰ ਟੁੱਟਣ ਦੇ ਕਾਰਨ ਤੁਸੀਂ ਵੇਖ ਸਕਦੇ ਜੇ ਵੀ ਮੋਟਰਾਂ ਜਿਹੜੀਆਂ ਬੋਰ ਨੇ ਉਹ ਖਰਾਬ ਹੋ ਗਏ ਨੇ, ਫਿਰ ਪਨੀਰੀਆਂ ਖਰਾਬ ਹੋ ਗਈਆਂ ਨੇ, ਜਿਨ੍ਹਾਂ ਕੋਲ ਝੋਨਾ ਲਾਉਣਾ ਸਾਰੀ ਪੈਲੀ ਜਿਹੜੀ ਲੈਵਲ ਕੀਤੀ ਉਹ ਸਾਰੀ ਖਰਾਬ ਹੋ ਗਈ ਹੈ, ਘਰਾਂ 'ਚ ਪਾਣੀ ਵੜ ਗਿਆ। ਇਹ ਸਾਰਾ ਕਸੂਰ ਜਿਹੜਾ ਹੈਗਾ ਥੱਲੇ ਮਹਿਕਮਾ ਇਹਨਾਂ ਦਾ ਵਾ, ਕਿਉਂਕਿ ਇਹ ਤਨਖਾਹਾਂ ਦੇ ਆਂਦੇ ਸਾਨੂੰ 1.5 1.5 2-2 ਲੱਖ ਦਿਓ, ਪਰ ਅਸੀਂ ਕਰਕੇ ਕੱਖ ਨਹੀਂ ਦੇਣਾ ਸਰਕਾਰ ਨੂੰ। ਸਰਕਾਰ ਦੇ ਜਿੰਨੇ ਪਲਾਨ ਆ ਸਾਰੇ ਫੇਲ ਕਰ ਦਿੰਦੀਆਂ ਨੇ ਤੇ ਉਹਦਾ ਮੁੜ ਕੇ ਅਸਰ ਜਿਹੜਾ ਬਾਅਦ 'ਚ ਤੁਸੀਂ ਵੇਖ ਸਕਦੇ ਜੇ ਲੋਕਾਂ ਦੇ ਵਿੱਚ ਰੋਸ ਪੈਦਾ ਹੁੰਦਾ ਸਰਕਾਰ ਬਾਰੇ।
12 ਘੰਟੇ ਤੋਂ ਉੱਪਰ ਸਮਾਂ ਹੋ ਗਿਆ, ਤੁਸੀਂ ਦੱਸਿਆ ਅਧਿਕਾਰੀਆਂ ਨੂੰ?
12 ਘੰਟੇ ਤੋਂ ਉੱਤੇ ਸਮਾਂ ਹੋ ਚੁੱਕਾ ਆ, ਹਾਲੇ ਤੱਕ ਕੋਈ ਮਹਿਕਮੇ ਵਾਲਾ ਨਹੀਂ ਹਾਲੇ ਤੱਕ ਪਹੁੰਚਿਆ। ਤੁਸੀਂ ਵੇਖ ਸਕਦੇ ਜੇ ਵੀ ਇੱਥੇ ਨਹਿਰੀ ਮਹਿਕਮੇ ਤੇ ਕਿਸੇ ਨੇ 4 ਇੰਚੀ ਦਾ ਪੈਪ ਲਾਇਆ ਹੋਵੇ ਤੇ ਰਾਤ ਵੀ ਆ ਜਾਂਦੇ 12 ਵਜੇ ਉਹਦਾ ਪੈਪ ਦੇ ਉੱਤੇ ਜੁਰਮਾਨਾ ਕਰਨ, ਉਹਦੇ ਕੋਲ ਮੰਨ ਲਓ ਵੀ ਵੱਢੀ ਲੈਣ ਵਾਸਤੇ। ਪਰ ਐਡੀ ਵੱਡੀ ਨਹਿਰ ਟੁੱਟ ਗਈ ਆ, ਇੰਨਾ ਪਾਣੀ ਦਾ ਲਾਸ ਹੋ ਗਿਆ, ਹੁਣ ਇੰਨਾ ਕਿੰਨੇ ਕਿੱਲਿਆਂ ਨੂੰ ਜ਼ਮੀਨ ਨੂੰ ਸਿੰਚਾਈ ਹੋਣੀ ਸੀ ਪਾਣੀ ਦੀ, ਪਰ ਹਾਲੇ ਤੱਕ ਕੋਈ ਬੰਦਾ ਨਹੀਂ ਇੱਥੇ ਪਹੁੰਚਿਆ, ਨਾ ਕੋਈ ਕਿਸੇ ਨੇ ਕੋਈ ਕਾਰਵਾਈ ਕੀਤੀ ਆ, ਨਾ ਲੈਣਾ ਦੇਣਾ। ਪਿੱਛੋਂ ਪੂਰਾ ਫੁੱਲ ਪਾਣੀ ਹਾਲੇ ਤੱਕ ਆ ਰਿਹਾ ਵਾ। ਹਾਂਜੀ।
ਅਲੀਵਾਲ ਸਬ ਡਿਵੀਜ਼ਨ ਦੇ ਵਿੱਚ ਜਈ ਗੁਰਵਿੰਦਰ ਸਿੰਘ ਐਜ਼ ਜਈ ਕੰਮ ਕਰਦਾ ਪਿਆ ਜੀ। ਹਾਂਜੀ।
ਕੀ ਮਾਮਲਾ ਨਹਿਰ ਟੁੱਟੀ ਆ, ਕੀ ਪ੍ਰਬੰਧ ਕੀਤੇ ਗਏ ਹੁਣ ਤੱਕ?
ਪ੍ਰਬੰਧ ਭਾਜੀ ਆਪਾਂ ਮਿੱਟੀ ਦਾ ਪ੍ਰਬੰਧ ਕਰ ਚੁੱਕੇ ਹਾਂ ਜੀ ਤੇ ਮਿੱਟੀ ਇੱਥੇ ਆ ਰਹੀ ਆ, ਬਸ ਟਰਾਲੀਆਂ ਭਰ ਕੇ ਆ ਰਹੀ ਆ।
ਹੂੰ ਹੂੰ
ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ ਹਾਂ ਜੀ।
ਕਾਰਨ ਕੀ ਭਾਜੀ ਇਹਦਾ?
ਕਾਰਨ ਭਾਜੀ ਇਹ ਹੈ ਵੀ ਨਹਿਰ ਪਹਿਲੇ ਦਿਨ ਚੱਲੀ ਸੀ ਤੇ ਪਿੱਛੋਂ ਸਾਰਾ ਜਿਹੜਾ ਕਚਰਾ ਨਹਿਰ ਦੇ ਵਿੱਚ ਜਿਹੜਾ ਇਕੱਠਾ ਹੋਇਆ ਸੀ, ਜਿਹੜਾ ਮਤਲਬ ਅੱਗ ਲਾ ਕੇ ਜਾਂ ਕੋਈ ਵੀ ਜਿਹੜਾ ਛਾਪੇ ਵਗੈਰਾ ਸਾਰੇ ਉਹਨਾਂ ਦੀ ਡਾਫ ਲੱਗਣ ਦੇ ਕਰਕੇ।
ਹੂੰ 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 ਪਿੰਡ ਵਾਸੀਆਂ ਦਾ ਕਹਿਣਾ ਕਿ ਰਾਤੀ 10 ਵਜੇ ਦੀ ਕੰਪਲੇਂਟ ਕੀਤੀ ਗਈ ਹੈ ਤਾਂ 12 ਘੰਟੇ ਹੋ ਚੁੱਕੇ, ਹੁਣ ਤੁਸੀਂ ਹੁਣ ਪਹੁੰਚੇ ਹੋ।
ਭਾਜੀ ਇਹਦੇ ਵਿੱਚ ਆਪਾਂ ਪਿੱਛੋਂ ਨਹਿਰ ਬੰਦ ਕਰ ਚੁੱਕੇ ਸੀ ਤੇ ਇੱਕ ਐਸਕੇਪ ਬਣੀ ਆ ਜੀ 92 ਬੁਰਜੀ ਦੇ ਉੱਪਰ, ਉਸ ਨੂੰ ਚਲਾ ਦਿੱਤਾ ਗਿਆ ਸੀ ਤੇ ਪਾਣੀ ਜ਼ਿਆਦਾ ਹੋਣ ਦੇ ਕਾਰਨ ਪਾਣੀ ਇੱਥੇ ਫਿਰ।
ਹੂੰ
ਕਿਸਾਨਾਂ ਦਾ ਦੋਸ਼ ਹੈ ਕਿ ਸਹੀ ਸਮੇਂ ਸਫਾਈ ਨਹੀਂ ਹੋਈ ਤੇ ਤਾਂ ਕਿ ਦਾਗ ਲੱਗਣ ਕਰਕੇ ਪੁਲ ਦੇ ਵਿੱਚ ਤੇ ਸਾਰਾ ਹੋਇਆ।
ਉਹਨਾਂ ਦੁਆਰਾ ਮਟੀਰੀਅਲ ਵੀ ਦਿਖਾਇਆ ਗਿਆ ਜਿਹੜਾ ਅੱਜ ਵੀ ਵਿੱਚ ਮੌਜੂਦ ਹੈ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋੜ ਰੋੜ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ ਜੀ।
ਇਸ ਸੀਜ਼ਨ 'ਚ ਕਰਵਾਈ?
ਇਸ ਸੀਜ਼ਨ ਦੇ ਵਿੱਚ ਕਰਵਾਈ।
ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ। ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ, ਅੱਗੇ ਆਪਾਂ ਅਜਨਾਲੇ ਬਲਾਕ ਦੀ ਕਰਵਾਈ।
ਅਸੀਂ ਨਾਲੇ ਬਲਾਕ 'ਚ ਕਿੰਨਾ ਖਰਚਾ ਲੱਗਾ ਜੀ?
ਅਜਨਾਲੇ ਬਲਾਕ ਦੇ ਵਿੱਚ 7 ਲੱਖ ਦੇ ਕਰੀਬ ਖਰਚਾ ਲੱਗਾ ਜੀ।
ਹਾਂਜੀ, ਨਰੇਗਾ ਦੇ ਥਰੂ।
ਕਿਸਾਨਾਂ ਦਾ ਦੋਸ਼ ਹੈ ਕਿ ਮਿਲੀ ਭੁਗਤ ਨਾਲ ਜਿਹੜੀ ਸਫਾਈ ਨਹੀਂ ਕਰਵਾਈ ਗਈ ਸਹੀ ਸਮੇਂ ਤਾਂ ਕਿ
ਨਹੀਂ ਜੀ ਨਹੀਂ, ਇਹ ਕੋਈ ਸਫਾਈ ਆਪਾਂ ਹੋਈ ਆ ਜੀ, ਸਾਡੇ ਕੋਲ ਬਕਾਇਦਾ ਰਿਕਾਰਡ ਹੈ ਜੀ। ਤੇ ਵੀਡੀਓ ਜਿਹੜੀ ਨਰੇਗਾ ਦੀ ਹਾਜ਼ਰੀ ਆ, ਉਹ ਵੀ ਲੱਗਦੀ ਰਹੀ ਆ ਜੀ।
ਇਸ ਜਗ੍ਹਾ ਤੇ ਹੋਈ ਹੈ, ਕਿਸਾਨ ਕਹਿੰਦੇ ਅਸੀਂ ਤੇ ਦੇਖਿਆ ਨਹੀਂ ਸਫਾਈ ਕਰਦੇ ਕਿਸੇ ਦੀ।
ਭਾਜੀ, ਆਪਾਂ ਸਾਰੇ ਸਾਰੇ ਪਿੱਛੋਂ ਲੈ ਕੇ ਟੇਲ ਤੋਂ ਲੈ ਕੇ ਗੰਦ ਭਾਜੀ ਤੁਹਾਨੂੰ ਮੈਂ ਦੱਸਦਾ ਪਿਆ, ਇਹ ਉਹੀ ਗੰਦ ਹੈ ਜਿਹੜਾ ਮਤਲਬ ਪਿੱਛੋਂ ਰੋੜ ਰੋੜ ਕੇ ਅੱਗੇ ਪੁਲ ਚੋਕ ਹੋਇਆ ਜੀ।
ਉਹ ਗੰਦ ਵੀ ਦਿਖਾ ਰਹੇ, ਨਹਿਰ ਦੇ ਵਿੱਚ ਗੰਦ ਵੀ ਦਿਖਾ ਰਹੇ ਆ। ਨਹੀਂ, ਜਿੱਥੇ ਤੱਕ ਪਾਣੀ ਉਸ ਤੋਂ ਅੱਗੇ ਤੱਕ ਗੰਦ ਦਿਖਾਈ ਦੇ ਰਿਹਾ।
ਹਾਂਜੀ ਭਾਜੀ, ਉਹ ਪੁਲ ਚੋਕ ਹੋਣ ਦੇ ਕਰਕੇ ਹੋਇਆ ਨਾ ਜੀ।
ਪੁਲ ਚੋਕਣ ਕੇ ਮੰਨਦੇ।
ਹਾਂਜੀ ਹਾਂਜੀ।
ਠੀਕ ਠੀਕ ਠੀਕ, ਚਲੋ।